ਡਾਇਰੈਕਟਰ ਸਾਹਿਬ ਨੇ ਨਾਲ ਜਿਹੜੇ ਬਦਲੀਆਂ ਨੂੰ ਡੀਲ ਕਰਦੇ ਏਡੀ ਆ, ਉਹਨਾਂ ਨੂੰ ਬੁਲਾਇਆ ਹੋਇਆ ਸੀ। ਉਹਨਾਂ ਦੇ ਨਾਲ ਜਿਹੜੀ ਬੈਠ ਕੇ ਗੱਲਬਾਤ ਹੋਈ ਆ, ਅਸੀਂ ਆਪਣਾ ਜਿਹੜਾ ਆਪਣੇ ਗ੍ਰੀਵੈਂਸਿਸ ਟਰਾਂਸਫਰਾਂ ਦੇ ਸੰਬੰਧ 'ਚ ਸੀਗੇ, ਜਿਹੜੇ ਲਿਖੇ ਸੀ ਵਨ ਬਾਈ ਵਨ, ਉਹ ਮੈਂ ਤੁਹਾਨੂੰ ਦੱਸ ਦਵਾਂ ਉਹਦੇ ਤੇ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਆਪਾਂ ਅੱਗੇ ਕਰਨਾ ਹੈ। ਸਭ ਤੋਂ ਪਹਿਲਾਂ ਆਪਣਾ ਸੀ ਅੰਕ ਸ਼ੋਅ ਕਰਨ ਵਾਲਾ ਕਿ ਮੈਰਿਟ ਅੰਕ ਆ ਜਿਹੜੇ ਸ਼ੋਅ ਕੀਤੇ ਜਾਣ। ਏਡੀ ਦਾ ਕਹਿਣਾ ਇਹ ਹੈਗਾ ਹੈ ਕਿ ਸ਼ਾਮ ਤੱਕ ਜਿਹੜੇ ਮੈਰਿਟ ਅੰਕ ਆ ਉਹ ਸ਼ੋਅ ਕਰ ਦਿੱਤੇ ਜਾਣਗੇ। ਨੰਬਰ 2 ਦੇ ਉੱਤੇ ਹੈਗਾ ਕਿ ਬਦਲੀਆਂ ਵਿੱਚ ਜਿਹੜੀ ਸਟੇਸ਼ਨ ਪਹਿਲਾਂ ਸ਼ੋਅ ਕੀਤੇ ਸੀਗੇ 16 ਤਰੀਕ ਨੂੰ ਤੇ 22 ਤਰੀਕ ਨੂੰ ਉਹ ਸ਼ੋਅ ਨਹੀਂ ਹੋਏ, ਪਰ ਉਹਨਾਂ ਦੇ ਉੱਤੇ ਬਦਲੀਆਂ ਹੋ ਗਈਆਂ। ਉਹ ਅਸੀਂ ਜਿਹੜਾ ਸਾਡੇ ਕੋਲੇ ਪਾਰਟਿਕੂਲਰਲੀ ਗ੍ਰੀਵੈਂਸਿਸ ਤਾਂ ਉਹਦੀ ਐਪਲੀਕੇਸ਼ਨ ਦੇ ਦਿੱਤੀ। ਉਹਨਾਂ ਨੇ ਕਿਹਾ ਕਿ ਇਹਨੂੰ ਰਿਜ਼ੋਲਵ ਅਸੀਂ ਸ਼ਾਮ ਤੱਕ ਕਰ ਲਾਂਗੇ ਜਿਹੜੇ ਤੁਹਾਡੇ ਇਹ ਵਾਲੇ ਹੈਗੇ ਆ। ਤੇ ਤੀਸਰਾ ਹੈ ਬਦਲੀਆਂ ਦੀ ਸਟੇਸ਼ਨ ਚੋਣ ਵਿੱਚ ਜਿਹੜੀ ਜਿਵੇਂ ਕਿਸੇ ਕੈਂਡੀਡੇਟ ਨੇ ਆਪਣੇ ਚੁਆਇਸ ਜਿਹੜੀ ਦਿੱਤੀ ਸੀਗੀ ਫਸਟ, ਸੈਕੰਡ, ਥਰਡ, ਪਰ ਉਹਨੂੰ ਉਹ ਮਿਲਣ ਦੀ ਬਜਾਏ ਲਾਸਟ ਵਾਲੀ ਸਟੇਸ਼ਨ ਚੁਆਇਸ ਮਿਲੀ ਆ, ਚਾਹੇ ਉਹ 8 ਨੰਬਰ ਤੇ ਸੀ, ਚਾਹੇ 10 ਨੰਬਰ ਤੇ ਸੀ। ਉਹਦੇ ਜਿਹੜੇ ਆਪਣੇ ਕੋਲ ਗ੍ਰੀਵੈਂਸਸ ਆਏ ਸੀ, ਐਪਲੀਕੇਸ਼ਨ ਬਕਾਇਦਾ ਪ੍ਰੂਫ ਸੀਗੇ, ਉਹ ਆਪਾਂ ਨੇ ਉਹ ਉਹਨਾਂ ਨੂੰ ਦੇ ਦਿੱਤੇ। ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਐਗਜ਼ਾਮਿਨ ਕਰਕੇ ਇਹਨਾਂ ਨੂੰ ਦਰੁਸਤ ਕਰਾਂਗੇ ਜਿਹੜੀਆਂ ਐਪਲੀਕੇਸ਼ਨਾਂ ਆਈਆਂ। ਔਰ ਨੰਬਰ 4 ਤੇ ਸੀਗਾ ਕਿ ਬਦਲੀਆਂ ਵਿੱਚ ਐਗਜ਼ੈਂਪਟ ਕੈਟਾਗਰੀ ਦੇ ਅਧਿਆਪਕਾਂ ਨੂੰ ਕੁਝ ਥਾਂ ਦੇ ਉੱਤੇ ਇਹ ਹੋਇਆ ਕਿ ਐਗਜ਼ੈਂਪਟ ਕੈਟਾਗਰੀ ਵਾਲਿਆਂ ਨੂੰ ਇਕੱਠਾ ਅਪਲਾਈ ਕਰਾਉਣ ਕਰਕੇ ਜਨਰਲ ਕੈਟਾਗਰੀ ਦੀ ਫਸਟ ਜਿਹੜੀ ਟਰਾਂਸਫਰ ਹੋ ਗਈ ਉਹਨਾਂ ਸਟੇਸ਼ਨਾਂ ਤੇ, ਐਗਜ਼ੈਂਪਟ ਵਾਲੇ ਆ ਜਿਹੜੇ ਰਹਿ ਗਏ, ਜਿਹੜੇ ਕੋਈ ਭੀੜ ਸੀਗੇ, ਉਹਦੇ ਤੇ ਜਿਹੜੀ ਆਪਣੇ ਕੋਲੇ ਗ੍ਰੀਵੈਂਸ ਸੀ ਉਹ ਦੇ ਦਿੱਤਾ। ਪਰ ਲੇਕਿਨ ਉਹਨਾਂ ਦਾ ਇਹ ਹੈਗਾ ਕਿ ਜੇ ਐਗਜ਼ੈਂਪਟ ਕੈਟਾਗਰੀ 'ਚ ਅਪਲਾਈ ਨਹੀਂ ਕੀਤਾ ਤਾਂ 22 ਤਰੀਕ ਨੂੰ ਹਰ ਮਹੀਨੇ ਦੀ ਨੂੰ ਐਗਜ਼ੈਂਪਟ ਕੈਟਾਗਰੀ ਦਾ ਪੋਰਟਲ ਖੁੱਲੂਗਾ। ਅਸੀਂ ਇਹ ਪੱਖ ਰੱਖਿਆ ਕਿ ਐਗਜ਼ੈਂਪਟ ਕੈਟਾਗਰੀ ਨੂੰ ਜਨਰਲ ਟਰਾਂਸਫਰਾਂ ਦੇ ਵਿੱਚ ਰਲਗੱਡ ਨਾ ਕੀਤਾ ਜਾਵੇ। 22 ਤਰੀਕ ਨੂੰ ਉਹ ਖੁੱਲ੍ਹੇਗਾ। 22 ਤਰੀਕ ਨੂੰ ਐਗਜ਼ੈਂਪਟ ਕੈਟਾਗਰੀ ਦੀ ਹਰ ਮਹੀਨੇ ਜਿਹੜੀ ਹੈਗੀ ਆ, ਏਡੀ ਸਾਹਿਬ ਦਾ ਕਹਿਣਾ ਕਿ ਉਹ ਸ਼ੋਅਰ ਖੁੱਲ੍ਹੇਗਾ। ਹੁਣ ਤੱਕ ਅਸੀਂ ਕਿਹਾ ਵੀ ਇੱਕ ਵਾਰੀ ਖੁੱਲ੍ਹਿਆ, ਟਰਾਂਸਫਰ ਪਾਲਿਸੀ ਦੀ ਮੱਦ ਆ, ਉਹਦੇ ਅਨੁਸਾਰ ਇਹ ਵਾਇਓਲੇਸ਼ਨ ਹੋ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ। ਤੇ ਉਹ ਹੁਣ ਆਪਾਂ ਨੇ ਸਾਹਮਣੇ ਆ ਜਾਣਾ ਵੀ ਹਰ ਮਹੀਨੇ ਦੀ 22 ਤਰੀਕ ਨੂੰ ਖੁੱਲ੍ਹਣਾ ਕਿ 22 ਤਰੀਕ ਨੂੰ ਖੁੱਲ੍ਹੇਗਾ ਐਗਜ਼ੈਂਪਟ ਕੈਟਾਗਰੀ ਦੇ ਲਈ। ਅਗਲਾ ਆਪਣਾ ਸੀਗਾ ਕਿ ਖਾਸ ਤੌਰ ਦੇ ਉੱਤੇ ਜਿਹੜਾ ਵੱਡਾ ਮੁੱਦਾ ਬਣਿਆ ਸੀ ਪੀਟੀਆਈ ਤੇ ਡੀਪੀ ਦਾ, ਉਹਦੇ ਵਾਸਤੇ ਉਹਨਾਂ ਦਾ ਜੋ ਕਹਿਣਾ ਸੀ ਕਿ ਸਿਸਟਮ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀ ਗੜਬੜੀ ਹੋਈ, ਜੋ ਵੀ ਉਹਦੇ ਵਿੱਚ ਕੋਈ ਮਿਸਮੈਨੇਜਮੈਂਟ ਹੈਗੀ ਸੀਗੀ, ਉਹਦੇ ਕਰਕੇ ਪ੍ਰੋਬਲਮ ਆਈ ਆ। ਤੇ ਪਰ ਨਾਲ ਉਹਨਾਂ ਦਾ ਇਹ ਕਹਿਣਾ ਸੀ ਕਿ ਇਹ 800 ਬੱਚਿਆਂ ਤੱਕ ਇੱਕ ਫਿਜ਼ੀਕਲ ਪੋਸਟ ਦੇਣ ਦੀ ਗੱਲ ਸੀ। ਅਸੀਂ ਡਾਇਰੈਕਟਰ ਸਾਹਿਬ ਨੂੰ ਇਹ ਕਿਹਾ ਹੈ ਕਿ ਇਹ ਬਿਲਕੁਲ ਗਲਤ ਆ। ਇੱਕ ਪਾਸੇ ਪੰਜਾਬ ਸਰਕਾਰ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਸੁਹਿਰਦਤਾ ਦਿਖਾਉਣ ਦੇ ਲਈ ਵਤਨ ਪੰਜਾਬ ਦੀਆਂ ਖੇਡਾਂ ਕਰਾਉਣ ਦੀ ਗੱਲ ਕਰਦੀ ਆ ਤੇ ਦੋਏ ਅਧਿਆਪਕ ਫਿਜ਼ੀਕਲ ਦੇ ਹੋਣੇ ਚਾਹੀਦੇ ਆ। ਡਾਇਰੈਕਟਰ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਉਸ ਪਾਸੇ ਵੀ ਪ੍ਰੈਕਟਿਸ ਕਰਾਂਗੇ, ਪਰ ਜਿਹੜੀਆਂ ਪੋਸਟਾਂ ਦੇ ਉੱਤੇ ਜਿਵੇਂ ਸ਼ੋਅ ਹੋ ਰਹੀਆਂ ਸੀ, ਅਧਿਆਪਕਾਂ ਨੇ ਅਪਲਾਈ ਕਰ ਲਿਆ, ਉਹਨਾਂ ਦੀ ਟ੍ਰਾਂਸਫਰ ਨਹੀਂ ਹੋਈ। ਉਹ ਪਹਿਲਾਂ ਤਾਂ ਇਹਦੇ ਉੱਤੇ ਕੁਝ ਇਸ ਤਰ੍ਹਾਂ ਦਾ ਜ਼ਾਹਰ ਕਰਦੇ ਸੀ ਵੀ ਉਹ ਮੁਸ਼ਕਲ ਆ, ਪਰ ਅਸੀਂ ਤੁਹਾਡੇ ਬਿਹਾਫ ਦੇ ਉੱਤੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਐਗਰੀ ਕੀਤਾ ਹੈ ਔਰ ਮੰਨੇ ਆ ਦੋਨੋਂ ਹੀ ਅਧਿਕਾਰੀ ਕਿ ਉਹਨਾਂ ਦੀ ਸਟੇਸ਼ਨ ਜਿਹੜੀ ਹੈਗੀ ਆ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀ, ਉਹਨੂੰ ਦਰੁਸਤੀ ਕਰਕੇ ਸਟੇਸ਼ਨਾਂ ਦੀ ਦੁਬਾਰਾ ਜਿਹੜੀ ਅਸੀਂ ਕਰਵਾਵਾਂਗੇ,
ਚੋਇਸ ਕਰਾਉਣਗੇ?
ਜਿਹੜੀ ਕੱਲੀ ਫਿਜ਼ੀਕਲ ਵਾਲਿਆਂ ਦੀ।
ਚੋਇਸ ਕਰਾਉਣਗੇ ਜਾਂ ਜਿਹੜੇ
ਚੁਆਇਸ ਕਰਾ ਕੇ ਹੀ ਪਤਾ ਲੱਗੇਗਾ, ਕਿਉਂਕਿ ਜੇ ਕਿਤੇ ਪੋਸਟ ਨਹੀਂ ਬਣਦੀ, ਉਹ ਕਹਿੰਦੇ ਵੀ ਪੋਸਟ ਇੱਕ ਦੇਣੀ ਆ, ਜੇ ਪੋਸਟ ਇੱਕ ਦੇਣੀ ਆ
ਤਾਂ ਸਰ, ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ, ਜਿਵੇਂ ਉਹਨਾਂ ਨੇ ਕਿਹਾ ਵੀ 800 ਤੱਕ ਇੱਕ ਦੇਣਾ, ਤਾਂ ਸਾਡੇ ਕੋਲੇ 7 ਸਕੂਲਾਂ ਦੀ ਲਿਸਟ ਹੈ ਜਿੱਥੇ ਇੱਕ ਵੀ ਨਹੀਂ।
ਉਹ ਸਰ, ਆਪਾਂ ਇਸੇ ਕਰਕੇ ਇਹ ਗੱਲ ਪੁੱਟ ਕੀਤੀ ਆ ਕਿ ਤੁਸੀਂ ਦਰੁਸਤ ਕਰਕੇ ਮੌਕਾ ਦਿਓ ਤਾਂ ਕਿ ਜਿਨ੍ਹਾਂ ਨੇ ਹੁਣ ਅਪਲਾਈ ਕਰ ਲਿਆ।
ਰੈਸ਼ਨਲਾਈਜੇਸ਼ਨ ਦਾ ਹਵਾਲਾ।
ਬਾਈ, ਸੈਕੰਡਰੀ ਸਕੂਲ ਹੈ।
ਹਾਂ ਹਾਂ, ਉਹ ਕਹਿੰਦੇ ਉੱਤੇ ਉਸ ਚੀਜ਼ ਤੇ ਕਰਦੇ ਪਿਆ ਕੰਮ ਵੀ ਉਹ
ਉਹ ਪਹਿਲਾਂ ਤਾਂ ਇਹ ਕਹਿੰਦੇ ਸੀ ਇਵੇਂ ਆ ਵੀ ਘੱਟੋ ਘੱਟ ਚਾਹੇ ਕੋਈ ਵੀ ਸਕੂਲ ਆ, ਵੀ ਹੁਣ ਆਪਣੇ ਵੱਲੋਂ ਸਾਥੀਆਂ ਦਾ ਇਹ ਕਹਿਣਾ ਸੀ ਇਹਦੇ ਤੇ ਸਾਥੀ ਜੀ ਵੀ ਅਸੀਂ ਚਾਰ ਸਟੇਸ਼ਨਾਂ ਤੇ ਅਪਲਾਈ ਕਰ ਲਿਆ, ਚਾਹੇ ਡੀਪੀ ਲਈ ਚਾਹੇ ਪੀਟੀ ਲਈ, ਪਰ ਹੁਣ ਡਿਪਾਰਟਮੈਂਟ ਕਹਿ ਰਿਹਾ ਵੀ ਉਹਨਾਂ ਚਾਰਾਂ 'ਚ ਪੋਸਟ ਹੀ ਨਹੀਂ ਬਣਦੀ, ਵੀ ਉਹ ਤਾਂ ਬੰਦਾ ਵਿਚਾਰਾ ਅਪਲਾਈ ਕਰਕੇ ਵੀ ਅਸਮਰੱਥ ਹੋ ਗਿਆ, ਨਹੀਂ ਘੱਟੋ ਘੱਟ ਜਿੱਥੇ ਬਣਦੀ ਅਗਲਾ ਉੱਥੇ ਅਪਲਾਈ। ਇਹ ਸੀਗਾ ਵੀ 6 ਨੰਬਰ ਤੇ ਆਪਣਾ ਜਿਹੜਾ ਪੁਆਇੰਟ ਸੀਗਾ ਵੀ ਜਿਵੇਂ ਡੀਡੀਓ ਦੀ ਜਾਂ ਸਕੂਲ ਦੀ ਆਈਡੀ ਦੇ ਵਿੱਚ ਟਰਾਂਸਫਰ ਦੇ ਆਰਡਰ ਹੈ ਨਹੀਂ, ਕੈਂਡੀਡੇਟ ਕੋਲ ਹੈਗੇ ਆ ਜਿਹੜੇ ਜਨਰਲ ਆਮ ਆ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਅੱਧੇ ਘੰਟੇ ਦੇ ਵਿੱਚ ਜਾਂ ਘੰਟੇ ਦੇ ਵਿੱਚ ਵਿੱਚ ਇਹਨੂੰ ਉੱਥੇ ਆਰਡਰਾਂ ਨੂੰ ਭੇਜ ਦਾਂਗੇ ਤੇ ਜਾਂ ਅਸੀਂ ਮੈਸੇਜ ਦਵਾਂਗੇ ਕਿ ਉਹ ਆਰਡਰ ਉੱਥੇ ਚਲੇ ਜਾਣ ਤੇ ਉਹਨਾਂ ਨੂੰ ਜਿਹੜੇ ਮਤਲਬ ਲਾਗੂ ਹੋਣ ਵਾਲੇ ਆਰਡਰ ਆ, ਤਾਂ ਕਿ ਉਹ ਆਰਡਰਾਂ ਜਿਹੜੇ ਉਹ ਲਾਗੂ ਹੋ ਸਕਣ। 7 ਨੰਬਰ ਦੇ ਉੱਤੇ ਸੀ ਬਿਨਾਂ ਸਟੇਸ਼ਨ ਚੋਣ ਕੀਤੇ ਬਦਲੀਆਂ ਕੀਤੀਆਂ ਗਈਆਂ। ਉਹਦੇ ਤੇ ਉਹਨਾਂ ਨੇ ਸਾਨੂੰ ਦੋ ਚਾਰ ਬਦਲੀਆਂ, ਜਿਵੇਂ ਮੈਡਮ ਵੀ ਬੈਠੇ ਆ, ਉਹਨਾਂ ਨੇ ਕਿਹਾ ਕਿ ਅਸੀਂ ਕੁਝ ਕੇਸ ਇਦਾਂ ਦੇ ਦੇਖੇ ਆ, ਪਰ ਜਦੋਂ ਅਸੀਂ ਚੈੱਕ ਕੀਤਾ ਤਾਂ ਉੱਥੇ ਆਪਸ਼ਨ ਸੀਗੀ। ਮੈਂ ਉਹਦੇ ਤੇ ਗੱਲ ਨਹੀਂ ਇੱਥੇ ਓਪਨਲੀ ਕਰਨੀ ਚਾਹੁੰਦਾ ਵੀ ਉਹ ਕਿਸ ਰੂਪ ਚ ਉਹਨਾਂ ਦੀ ਕਿਸੇ ਹੋਰ ਕੋਲੇ ਆਈਡੀ ਸੀ ਅਧਿਆਪਕ ਦੀ ਜਾਂ ਪਾਸਵਰਡ ਕਿਸੇ ਹੋਰ ਕੋਲ ਸੀਗਾ, ਉਸ ਆਧਾਰ ਦੇ ਉੱਤੇ ਉਹ ਕੋਈ ਨਾ ਕੋਈ ਸਿਸਟਮ ਦੇ ਵਿੱਚ ਕਹਿੰਦੇ ਉਹਨੂੰ ਚੁਆਇਸ ਕੀਤੀ ਹੋਈ ਆ। ਪਰ ਅਸੀਂ ਇਹ ਕਿਹਾ ਹੈ ਕਿ ਜੇਕਰ ਐਦਾਂ ਉਸ ਅਧਿਆਪਕ ਨੇ ਚੁਆਇਸ ਨਹੀਂ ਕੀਤਾ, ਕਿਸੇ ਹੋਰ ਨੇ ਕਿਸੇ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਇਹ ਕੰਮ ਕੀਤਾ ਹੈ, ਤਾਂ ਉਹਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ। ਉਹ ਇਸ ਗੱਲ ਦੇ ਉੱਤੇ ਸਹਿਮਤ ਹੋਏ ਆ ਕਿ ਅਸੀਂ ਉਹਨੂੰ ਚੈੱਕ ਕਰਕੇ ਇਹਨੂੰ ਰਿਜ਼ੋਲਵ ਕਰਾਂਗੇ, ਉਹਨਾਂ ਨੂੰ ਇਨਸਾਫ ਦੇਵਾਂਗੇ। ਤੇ ਅਗਲਾ ਹੈਗਾ ਜੀ, ਕਿਸੇ ਕਾਰਨ ਬਦਲੀ ਰੱਦ ਕਰਾਉਣ ਲਈ ਅਧਿਆਪਕਾਂ ਨੂੰ ਮੌਕਾ ਦਿੱਤਾ ਜਾਵੇ। ਇਹ ਦੋ ਚੀਜ਼ਾਂ ਜਿਹੜੀਆਂ, ਇੱਕ ਅਧਿਆਪਕਾਂ ਨੂੰ ਸਪੈਸ਼ਲ ਰੱਦ ਕਰਾਉਣ ਦਾ ਮੌਕਾ, ਇਹ ਕੈਬਨਿਟ ਦੇ ਵਿੱਚ ਹੋਣਾ ਹੈ।
ਕਿਉਂਕਿ ਪਹਿਲਾਂ ਕੈਬਨਿਟ ਦੇ ਵਿੱਚ ਪਹਿਲਾ ਮੌਕਾ ਹੈਗਾ ਸੀਗਾ ਕਿ ਟਰਾਂਸਫਰ ਆ ਜਿਹੜੀ ਤੁਸੀਂ ਆਪਣੀ ਕੈਂਸਲ ਕਰਾ ਸਕਦੇ ਆ। ਦੁਬਾਰਾ ਹੁਣ ਇਹ ਗੱਲ ਹੈਗੀ ਆ ਕਿ ਇਹਦੇ ਵਾਸਤੇ ਦੁਬਾਰਾ ਵੀ ਕੈਂਸਲੇਸ਼ਨ ਦਾ ਜਿਹੜਾ ਫਿਰ ਕੈਬਨਿਟ ਦੇ ਵਿੱਚ ਆ ਗਿਆ ਸੀ ਵੀ ਕੈਂਸਲੇਸ਼ਨ ਨਹੀਂ ਹੋਣੀ। ਹੁਣ ਦੁਬਾਰਾ ਉਹ ਸਹਿਮਤ ਹੋਏ ਆ, ਉਹਨਾਂ ਨੇ ਏਡੀ ਸਰ ਨੂੰ ਕਹਿ ਦਿੱਤਾ ਹੈ ਡੀਪੀਏ ਨੇ ਕਿ ਤੁਸੀਂ ਬਣਾ ਕੇ ਭੇਜੋ ਤੇ ਆਪਾਂ ਇਹਦੀ ਅਪਰੂਵਲ ਕਰਾ ਲਈਏ ਕਿ ਟਰਾਂਸਫਰਾਂ ਤੋਂ ਬਾਅਦ ਜਿਹੜਾ ਹੈਗਾ ਜਨਰਲੀ ਤੌਰ ਦੇ ਉੱਤੇ ਤੇ ਜਿਹੜੀ ਕੋਈ ਬਦਲੀ ਰੱਦ ਕਰਾਉਣੀ ਚਾਹੁੰਦਾ ਅਧਿਆਪਕ, ਉਹ ਬਦਲੀ ਕਰਵਾ ਸਕੇ। ਇੰਨੇ ਤਾਂ ਆਪਣੇ ਇਹ ਏਜੰਡੇ ਸੀਗੇ। ਦੂਸਰਾ ਇੱਕ ਇਹ ਸੀ ਕਿ ਜਿਨ੍ਹਾਂ ਅਧਿਆਪਕ ਨਿਊਲੀ ਅਪਾਇੰਟੀ, ਚਾਹੇ ਉਹ ਫਿਜ਼ੀਕਲ ਐਜੂਕੇਸ਼ਨ ਵਾਲੇ ਆ, ਚਾਹੇ ਕੋਈ ਹੋਰ ਆ, ਜਿਨ੍ਹਾਂ ਨੂੰ ਨੋਸ਼ਨਲੀ ਵੀ ਆ ਚਾਹੇ ਹੋਰ ਵੀ ਆ, ਕਿ ਬਦਲੀ ਦਾ ਮੌਕਾ ਮਿਲਣਾ ਚਾਹੀਦਾ ਹੈ, ਉਹਦੇ ਤੇ ਸਹਿਮਤੀ ਪ੍ਰਗਟ ਕੀਤੀ ਆ ਕਿ ਉਹਦੇ ਵਾਸਤੇ ਅਸੀਂ ਇਹ ਵਾਲਾ ਜਿਹੜਾ ਇੱਕ ਪ੍ਰੋਸੈਸ ਪੂਰਾ ਹੋਣ ਤੋਂ ਬਾਅਦ ਉਹਨਾਂ ਨੂੰ ਬਦਲੀ ਦਾ ਮੌਕਾ ਦੇਵਾਂਗੇ। ਇਹ ਹੁਣ ਦੇਖਣ ਵਾਲੀ ਗੱਲ ਆ ਕਿ ਇਹ ਪੂਰਾ ਕਰਕੇ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਉਹਨਾਂ ਤੋਂ ਬਾਅਦ ਜਾਂ ਪਹਿਲਾਂ ਕਿਵੇਂ ਆਊਗਾ।